ਇਹ ਸ਼ੁਰੂ ਕਰਨ ਤੋਂ ਪਹਿਲਾਂ ਆਹ ਗੋਲੀ ਜ਼ਰੂਰ ਦੇਣੀ ਹੈਗੀ, ਇਹ ਫ੍ਰੀ ਹੁੰਦੀ ਹੈਗੀ। ਪਹਿਲਾਂ ਇਹ ਗੋਲੀ ਦੇਣੀ ਹੈ, ਅਗਲੇ ਦਿਨ ਸ਼ੁਰੂ ਕਰ ਦੇਣਾ। ਦੋਸਤੋ, dietmin p ਦੇ ਬਾਰੇ ਤੁਹਾਨੂੰ ਆਪਾਂ ਜਾਣਕਾਰੀ ਦਿੰਦੇ ਹੈਗੇ। ਬਹੁਤ ਵਧੀਆ ਪ੍ਰੋਡਕਟ ਆ ਇਹ, Edge company, preparing heifers dietmin P। ਕੱਟੀਆਂ ਵੱਛੀਆਂ ਤਿਆਰ ਕਰਨ ਲਈ ਬਹੁਤ ਚੰਗਾ ਪ੍ਰੋਡਕਟ ਹੈ ਇਹ, ਪੂਰਾ ਟੌਪ ਦਾ ਫਾਰਮੂਲਾ। ਤੇ ਆਪਾਂ ਸ਼ੁਰੂ ਕਰਦੇ ਹਾਂ, ਖੋਲ੍ਹਦੇ ਹਾਂ ਇਹਨੂੰ। ਇਸ ਤਰ੍ਹਾਂ ਖੁੱਲ੍ਹਦਾ, ਇਸ ਤਰ੍ਹਾਂ ਖੁੱਲ੍ਹ ਗਿਆ ਇਹ। ਇਹਦੇ ਵਿੱਚ ਡੀਵਰਮਿੰਗ ਵਾਸਤੇ ਗੋਲੀ ਹੁੰਦੀ ਹੈ, ਕਵਰ ਐਲ ਦੇ ਨਾਂ ਤੇ। ਡੀਵਰਮਿੰਗ ਵਾਸਤੇ ਗੋਲੀ ਹੁੰਦੀ ਹੈ, ਇਹ ਕੰਪਨੀ ਨੂੰ ਹੀ ਆਉਂਦੀ ਹੈਗੀ, ਦੇਖ ਸਕਦੇ ਹੋ ਤੁਸੀਂ। ਇਹ ਸ਼ੁਰੂ ਕਰਨ ਤੋਂ ਪਹਿਲਾਂ, ਜਿਹੜੇ ਜਾਨਵਰ ਨੂੰ ਸ਼ੁਰੂ ਕਰਨਾ, ਪਹਿਲਾਂ ਇਹ ਗੋਲੀ ਦੇਣੀ ਹੈ, ਉਸ ਤੋਂ ਬਾਅਦ ਇਹ ਸ਼ੁਰੂ ਕਰਨਾ। ਚਲੋ, ਇਹ ਤਾਂ ਇੱਕ ਪਸ਼ੂ ਵਾਸਤੇ ਹੈਗੀ, ਜੇ ਆਪਾਂ ਹੋਰ ਜ਼ਿਆਦਾ ਪਸ਼ੂਆਂ ਨੂੰ ਵੀ ਸ਼ੁਰੂ ਕਰਨਾ ਤਾਂ ਆਪਾਂ ਹੋਰ ਚੰਗੀਆਂ ਕੰਪਨੀਆਂ ਬਹੁਤ ਆ, ਉਹ ਵੀ ਆਪਾਂ ਗੋਲੀਆਂ ਲਿਆ ਕੇ ਦੇ ਸਕਦੇ ਹਾਂ। ਅਤੇ ਇਹਦੇ ਵਿੱਚ ਚਮਚਾ ਆਉਂਦਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੀ ਇਹ ਪੈਕਿੰਗ ਹੈਗੀ dietmin p ਦੀ। ਕੱਟੀਆਂ ਵੱਛੀਆਂ ਤਿਆਰ ਕਰਨ ਲਈ ਬਹੁਤ ਚੰਗਾ ਪ੍ਰੋਡਕਟ ਹੈ ਇਹ। 1 ਕਿਲੋ ਦੀ ਪੈਕਿੰਗ ਆ, 20% ਇਹਦੇ ਵਿੱਚ ਐਕਸਟਰਾ ਆਉਂਦਾ ਗਾ। ਕੱਟੀਆਂ ਵੱਛੀਆਂ ਦੀ ਗਰੋਥ ਬਹੁਤ ਜਲਦੀ ਹੁੰਦੀ ਹੈ, ਇਹਦੇ ਨਾਲ ਵਜਨ ਵੀ ਵਧੂਗਾ, ਜੋ ਘਾਟਾਂ ਉਹ ਸਾਰੀਆਂ ਪੂਰੀਆਂ ਹੋਣਗੀਆਂ ਅਤੇ ਜਲਦੀ ਪਸ਼ੂ ਹੀਟ ਦੇ ਵਿੱਚ ਵੀ ਆਊਗਾ ਅਤੇ ਗੱਭਣ ਵੀ ਰਹੂਗਾ। ਮਤਲਬ A to Z health 'ਤੇ ਕੰਮ ਕਰਦਾ ਇਹ। ਓਵਰਆਲ ਹੈਲਥ 'ਤੇ ਕੰਮ ਕਰਦਾ ਇਹ। ਆਹ ਸਾਰੇ ਇਹਦੇ 'ਤੇ ਲਿਖੇ ਹੋਏ ਆ ਕੀ ਕੀ ਚੀਜ਼ 'ਤੇ ਇਹ ਕੰਮ ਕਰਦਾ ਵਾ, ਕਿੰਨਾ ਕਿੰਨਾ ਚੀਜ਼ਾਂ ਲਈ ਇਹ ਰਿਕਮੈਂਡਡ ਹੈਗਾ। ਬਾਕੀ ਜੋ ਇਹਦੇ 'ਚ ਜੋ ਕੁਛ ਵੀ ਇਹਦੇ ਵਿੱਚ ਪਾਇਆ ਵਾ ਹੈ ਨਾ, ਉਹ ਵੀ ਇਹਦੇ ਉੱਤੇ ਲਿਖੇ ਹੋਏ ਸਾਰੇ, ਦੇਖ ਸਕਦੇ ਹੋ ਤੁਸੀਂ। 30 ਤੋਂ 40 ਗ੍ਰਾਮ ਇਹ, 30 ਤੋਂ 40 ਗ੍ਰਾਮ ਇਹ ਵਰਤਣਾ ਡੇਲੀ। ਅਤੇ ਜੇ ਆਪਾਂ ਫੀਡ ਬਣਾਉਣੀ ਆ, ਫੀਡ ਦੇ ਵਿੱਚ ਪਵਾਉਣਾ, ਤਾਂ 1 ਕੁਆਂਟਲ ਦੇ ਵਿੱਚ ਇਹ 1 ਕਿੱਲੋ ਦੀ ਪੈਕਿੰਗ ਪੈਂਦੀ ਹੈਗੀ। ਆਪਾਂ ਉਵੇਂ ਤਾਂ ਉੱਦਾਂ ਮਿਕਸ ਕਰਾਉਣਾ ਨਹੀਂ ਜੀ, 30 ਤੋਂ 40 ਗ੍ਰਾਮ ਇਹ ਡੇਲੀ ਪੈਣਾ। ਕੱਟੀਆਂ ਵੱਛੀਆਂ ਦੀ ਗਰੋਥ ਲਈ ਬਹੁਤ ਵਧੀਆ ਪ੍ਰੋਡਕਟ ਆ ਇਹ।
ਬਹੁਤ ਚੰਗੇ ਇਹਦੇ ਰਿਜ਼ਲਟ ਆ ਗਏ ਤੇ ਆਪਾਂ ਇਹ ਸ਼ੁਰੂ ਕਰ ਰਹੇ ਹਾਂ ਤੇ ਤੁਹਾਨੂੰ ਆਪਾਂ ਰਿਜ਼ਲਟ ਦਿਖਾਵਾਂਗੇ ਬਾਅਦ 'ਚ। ਇਹ ਸ਼ੁਰੂ ਕਰਨ ਤੋਂ ਪਹਿਲਾਂ ਆਹ ਗੋਲੀ ਜ਼ਰੂਰ ਦੇਣੀ ਹੈਗੀ, ਇਹ ਫ੍ਰੀ ਹੁੰਦੀ ਹੈਗੀ। ਪਹਿਲਾਂ ਇਹ ਗੋਲੀ ਦੇਣੀ ਹੈ, ਅਗਲੇ ਦਿਨ ਸ਼ੁਰੂ ਕਰ ਦੇਣਾ। ਤਕਰੀਬਨ ਇਹ 'ਚ ਸਾਰੇ ਤਰ੍ਹਾਂ ਦੇ ਤੱਤ ਹੁੰਦੇ ਹੈਗੇ। ਵਰਤ ਕੇ ਜ਼ਰੂਰ ਦੇਖਿਓ ਤੇ ਆਪਾਂ ਵੀਡੀਓ ਪਾਵਾਂਗੇ ਇਹ ਜਦੋਂ ਰਿਜ਼ਲਟ ਇਹਦਾ ਲੈ ਲਿਆ ਵੀ ਕੀ ਫਰਕ ਹੈਗਾ। ਨਾਲ ਖੁਰਾਕ ਵੀ ਪਾਉਣੀ ਆ। ਬਾਕੀ ਜਿਹਨੇ ਵਰਤਿਆ ਜ਼ਰੂਰ ਦੱਸਿਓ। ਜਾਣਕਾਰੀ ਚੰਗੀ ਲੱਗੀ, ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ, ਸ਼ੇਅਰ ਜ਼ਰੂਰ ਕਰ ਦਿਓ ਅੱਗੇ ਤੋਂ ਅੱਗੇ ਤੇ YouTube channel ਨੂੰ ਸਬਸਕ੍ਰਾਈਬ ਕਰ।